ਚੱਡੀ ਪਹਿਨ ਕੇ ਫੂਲ ਖਿਲਾ ਹੈ, ਫੂਲ ਖਿਲਾ ਹੈ, ਉਹੀ ਫੁੱਲ ਆ ਅਸੀਂ।
ਇਹੋ ਜਿਹੀ ਐਕਟਿੰਗ ਵਾਸਤੇ ਆਹੀ ਨਾਮ ਬਣਦਾ। ਟੀਜ਼ਰ ਜਾਂ ਫਿਰ ਟ੍ਰੇਲਰ, ਇਹ ਫਿਲਮ ਦੇ ਉਹ ਮੁੱਖ ਅੰਸ਼ ਹੁੰਦੇ ਨੇ ਜਿਹੜੇ ਦਰਸ਼ਕਾਂ ਨੂੰ ਫਿਲਮ ਵੱਲ ਖਿੱਚਦੇ ਨੇ। ਸੋ ਜੋ ਲੋ ਪੁਆਇੰਟ ਹੁੰਦੇ ਨੇ, ਉਹ ਇਹਨਾਂ ਦੇ ਵਿੱਚ ਨਹੀਂ ਦਿਖਾਏ ਜਾਂਦੇ। ਪਰ ਡਾਕੂਆਂ ਦੇ ਮੁੰਡੇ ਇਸ ਗੱਲੋਂ ਨਹੀਂ ਡਰਦੇ।
ਨਾ ਉਹ ਆਪ ਕਿਤੇ ਕਿੰਨਾ ਕੁ ਦੂਰ ਰਹਿੰਦਾ ਆਪਦੀ ਜਨਾਨੀ ਤੋਂ। 6 ਮਹੀਨੇ ਬਾਅਦ ਪਿਓ ਬਣ ਗਿਆ ਸੀ।
6 ਮਹੀਨੇ ਬਾਅਦ ਪਿਓ ਬਣ ਗਿਆ।
ਦੇਵ ਸਾਹਿਬ, ਇੰਨੀ ਕੈਜੂਅਲ ਐਕਟਿੰਗ। Dev Kharoud ਦਾ ਫੈਨ ਹੋਣ ਦੇ ਨਾਤੇ ਮੈਂ ਸੋਚਿਆ ਸੀ ਵੀ ਇਹੀ ਜਿਹੀ ਗੱਲ ਨਹੀਂ ਬੋਲਣੀ।
ਅੱਛਾ।
ਜਿਹੜਾ ਬੰਦਾ ਇੰਡਸਟਰੀ ਤੋਂ ਵੱਖ ਕੁਝ ਕੰਮ ਕਰ ਰਿਹਾ, ਅਲੱਗ ਚੀਜ਼ਾਂ ਬਣਾ ਰਿਹਾ, ਉਹਨੂੰ ਕਾਹਨੂੰ ਮਜ਼ਾਕ ਕਰਨਾ। ਪਰ ਫਿਰ ਮੈਨੂੰ ਕਿਤੋਂ ਇੱਕ ਆਵਾਜ਼ ਆਈ,
ਕੰਮ ਚੱਕ ਕੇ ਰੱਖ, ਗੱਲ ਭੁੰਜੇ ਡਿੱਗਣ ਨਹੀਂ ਦੇਣੀ ਹੈਗੀ।
ਹਾਂ, ਗਿੱਪੀ ਗਰੇਵਾਲ ਸਾਹਿਬ। ਤਾਂ ਚਲੋ Dev Kharoud ਉਹਨਾਂ ਦੀ ਗੱਲ ਅੱਗੇ ਕਰਦੇ ਹਾਂ, ਪਹਿਲਾਂ ਗਿੱਪੀ ਗਰੇਵਾਲ ਭਾਜੀ ਦੀ ਗੱਲ ਕਰੀਏ। ਪਿਛਲੇ 1-1.5 ਮਹੀਨੇ ਤੋਂ ਆਹ ਚਿਹਰੇ ਆਪਾਂ ਬਾਰ-ਬਾਰ ਦੇਖ ਰਹੇ ਹਾਂ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, Nimrat Khaira. ਇਸ ਤੋਂ ਬਾਅਦ Ammy Virk, Sargun Mehta, ਫੇਰ Nimrat Khaira. ਇਸ ਤੋਂ ਬਾਅਦ ਫੇਰ ਗਿੱਪੀ ਗਰੇਵਾਲ, ਫੇਰ Ammy Virk, ਫੇਰ Sargun Mehta ਤੇ ਫੇਰ ਨਿਮਰਤ ਖਹਿਰਾ। ਸਟਾਰ ਕਾਸਟ ਨਾਲ ਵੀ ਸਾਲਾ ਸਾਗ ਹੀ ਹੋ ਗਿਆ, ਮਤਲਬ ਤੜਕਾ ਲਾ ਲਾ ਕੇ ਫੇਰ ਤੀਜੇ ਦਿਨ ਉਹੀ। ਹੁਣ ਜਿਨ੍ਹਾਂ ਦੇ ਆਪਾਂ ਨਾਮ ਲਏ ਨੇ, ਫਿਰ ਤੋਂ ਇਕੱਠੇ Sarbala Ji ਦੇ ਵਿੱਚ ਦਿਖਣਗੇ। ਹਾਲੇ ਖੈਰ ਟੀਜ਼ਰ ਹੀ ਆਇਆ, ਆਪਾਂ ਬਾਹਲੇ ਕਿਆਸ ਨਹੀਂ ਲਗਾ ਸਕਦੇ। ਹੋ ਸਕਦਾ ਪ੍ਰੋਡਕਟ ਖਰਾਬ ਨਿਕਲ ਜੇ।
ਹਾਂਜੀ।
ਜਾਂ ਹੋ ਸਕਦਾ ਬਹੁਤ ਹੀ ਵਧੀਆ ਹੋਵੇ।
ਲਾਓ ਬਈ, ਖਿੱਚੋ ਤਿਆਰੀ।
ਪਰ ਟੀਜ਼ਰ ਦੇਖ ਕੇ ਸਾਫ਼ ਪਤਾ ਲੱਗਦਾ ਵੀ ਇਹ ਉਹੀ ਟੈਸਟ ਕੀਤਾ ਹੋਇਆ ਫਾਰਮੂਲਾ ਹੈ, ਉਹੀ ਪੁਰਾਣਾ ਪੰਜਾਬ, ਰੇਤੇ ਦੇ ਟਿੱਬੇ, ਕੁੜਤੇ ਚਾਦਰੇ, ਊਂਠ ਤੇ ਘੋੜੇ ਤੇ ਉਹੀ ਬਹੁਤ ਜ਼ੋਰ ਦੀ ਬੋਲੇ ਹੋਏ ਡਾਇਲੌਗ।
ਬਹੁਤ ਜ਼ੋਰ ਦੀ ਨੂੰ ਕਹਾ, ਮੈਂ ਅੱਖ ਕੱਢ ਕੇ ਮਾਰੀ ਆ।
ਹਾਂ, ਕਹਿਣੇ ਵਾਲੇ ਮੇਰੇ ਵਰਗੇ ਕਹੀ ਜਾਂਦੇ ਨੇ ਵੀ ਅੱਜ ਕੱਲ੍ਹ ਲਾਊਡ ਕਾਮੇਡੀ ਬਹੁਤ ਜ਼ਿਆਦਾ ਹੋ ਗਈ, ਬਾਰ-ਬਾਰ ਉਹੀ ਆਈ ਜਾਂਦੀ ਹੈ। ਪਰ ਹਾਲ ਹੀ ਵਿੱਚ ਸੌਕਣ ਸੌਕਣੇ ਦੀ ਆ ਸਫਲਤਾ ਦੇਖ ਕੇ ਲੱਗਦਾ ਹੈ ਵੀ ਯਾਰ ਜਦ ਚੀਜ਼ਾਂ ਇੱਧਰ ਨੂੰ ਚੱਲ ਰਹੀਆਂ ਨੇ, ਲੋਕ ਦੇਖਣ ਆ ਰਹੇ ਨੇ, ਤਾਂ ਬਣਾ ਲਓ ਫਿਰ।
ਮੈਂ ਜੀ ਪ੍ਰਾਹੁਣਾ। ਮੈਂ ਸਰਬਾਲਾ ਯਾਰ। ਉਹ ਯਾਰ ਰੋਈਆਂ ਤੱਕ ਸੀਗਾ, ਹੁਣ ਮੈਂ ਪ੍ਰਾਹੁਣਾ ਹੈ।
ਤੇ ਐਵੇਂ ਟੈਸਟਡ ਫਾਰਮੂਲੇ ਦੇ ਨਾਲ ਜੱਸੀ ਗਿੱਲ ਹੋਣੀ ਵੀ ਆ ਰਹੇ ਨੇ Mr. and Mrs 420 Again ਲੈ ਕੇ। ਪਹਿਲਾਂ ਤਾਂ ਮੈਨੂੰ ਲੱਗਿਆ ਵੀ ਇੱਧਰ ਵੀ Sargun Mehta ਤੇ Nimrat Khaira ਹੀ ਨੇ।
ਥੋੜੀਆਂ ਹੀ ਆ।
ਉਹ ਵੀ ਅੱਜ ਕੱਲ੍ਹ ਇਹੋ ਜਿਹੀਆਂ ਹੀ ਲੱਗਦੀਆਂ ਨੇ, ਹਨਾ? ਜੱਜ ਨਾ ਕਰਿਓ, ਮੈਂ ਜਾਣੀ ਜਾਣ ਕੇ ਨਹੀਂ ਕਹਿੰਦਾ, ਪਰ ਟੀਜ਼ਰ ਦੇਖਦੇ ਹੋਏ ਮੈਨੂੰ ਕਿਤੇ ਵੀ ਹਾਸਾ ਨਹੀਂ ਆਇਆ।
ਅਬਦਾਲੀ ਇੰਡੀਆ ਕਿਹੜੇ ਰਾਹ ਤੋਂ ਆਇਆ ਸੀ?
ਮੈਂ ਉਹਨੂੰ ਲੋਕੇਸ਼ਨ ਭੇਜੀ ਸੀ।
ਹੋ ਸਕਦਾ ਮੇਰਾ ਹੀ ਸੈਂਸ ਆਫ ਹਿਊਮਰ ਖਰਾਬ ਹੋਵੇ ਥੋੜਾ ਜਿਹਾ।
ਬਾਤ ਸਹੀ ਹੈ।
ਨਹੀਂ, ਇਹੋ ਜਿਹੇ ਡਾਇਲੋਗ ਤੇ ਤਾਂ ਹਾਸਾ ਆ ਹੀ ਜਾਂਦਾ।
ਦੁੱਧ ਪੀਣ ਤੋਂ ਬਾਅਦ ਤਾਂ ਸੌਣ ਦਿਓਗੇ ਨਾ?
ਹਾਂਜੀ, ਪੱਕਾ।
ਤੁਹਾਨੂੰ ਵੀ ਨਹੀਂ ਆਇਆ ਹਨਾ?
ਬੜੇ ਨੋਟੀ ਹੋ ਰਾਣਾ ਜੀ।
ਨੌਟੀ ਦੀ ਜਗ੍ਹਾ ਤੇ ਚੀਪ ਜ਼ਿਆਦਾ ਲੱਗੇ, ਕਿਉਂਕਿ ਇਸ ਡਾਇਲੋਗ ਦਾ ਕੋਈ ਮਤਲਬ ਤਾਂ ਨਿਕਲਦਾ ਨਹੀਂ, ਤੇ ਜੇ ਮਤਲਬ ਨਿਕਲਦਾ ਤਾਂ ਇਹ ਉਹੀ ਨਿਕਲਦਾ ਜਿਹਨੂੰ ਆਪਾਂ ਚੀਪ ਕਹਿ ਸਕਦੇ ਹਾਂ।
ਖੈਰ, ਸੈਂਸ ਆਫ ਹਿਊਮਰ ਦੇ ਨਾਲ ਨਾਲ ਮੈਨੂੰ ਮੇਰੀ ਅੰਗਰੇਜ਼ੀ ਵੀ ਖਰਾਬ ਲੱਗੀ ਜਦ ਮੈਂ ਇਹਨਾਂ ਦੇ ਨਾਮ ਪੜ੍ਹਨ ਲੱਗਿਆ। ਪਹਿਲਾਂ ਤਾਂ ਜੱਸੀ ਨੇ ਜੱਸੀ ਦੇ ਵਿੱਚ ਈ ਇੱਕ ਐਕਸਟਰਾ ਪਾਈ ਹੋਈ ਆ, ਉਹਨੂੰ ਹੁਣ ਜੈਸੀ ਕਹਿਣਾ ਕਿ ਜੈਸੀ ਕਹਿਣਾ, ਪਰ ਖੈਰ ਇਹ ਉਹਨਾਂ ਔਖਾ ਨਹੀਂ ਸੀ। ਪਰ ਫੇਰ ਮੈਂ ਇਸ ਫਿਲਮ ਦੀ ਪ੍ਰੋਡਿਊਸਰ ਦਾ ਨਾਮ ਪੜ੍ਹਿਆ ਤਾਂ ਮੈਨੂੰ ਸਮਝ ਨਹੀਂ ਲੱਗੀ ਵੀ ਇਹਨੂੰ ਆਰ ਰੂਪਾਲੀ ਪੜ੍ਹਿਆ ਜਾਊਗਾ ਜਾਂ ਰ ਰੂਪਾਲੀ ਪੜ੍ਹਿਆ ਜਾਊਗਾ। ਪਾਲੀ ਵੀ ਨਹੀਂ, ਪਾਲੀ। ਤੇ ਉਸ ਤੋਂ ਬਾਅਦ ਡਾਇਰੈਕਟਰ ਸਾਹਿਬ ਦਾ, ਇਹਨਾਂ ਦਾ ਨਾਮ ਵੀ ਚਲ ਜੋ ਵੀ ਹੈ ਯਾਰ, ਸ਼ੁਭ ਕਾਮਨਾਵਾਂ ਨੇ ਇਹਨਾਂ ਨੂੰ ਵੀ ਇਹਨਾਂ ਦੀ ਫਿਲਮ ਇਹਨਾਂ ਦੇ ਨਾਮ ਵਰਗੀ ਨਾ ਹੋਵੇ। ਮਤਲਬ ਸਮਝ ਆ ਰਹੀ ਵੀ ਲੋਕਾਂ ਨੂੰ ਪੜ੍ਹਨ ਨੂੰ ਮਤਲਬ ਸੌਖੀ ਹੋਵੇ ਯਾਰ। ਮੈਂ ਵੀ ਕੁਝ ਵੀ ਬੋਲੀ ਜਾਂਦਾ ਹੁਣ। ਖੈਰ ਛੱਡੋ, DakuanDaMunda 3 ਤੇ ਆਉਂਦੇ ਆ। ਇਹਨਾਂ ਦਾ ਟ੍ਰੇਲਰ ਦੋ ਤਿੰਨ ਗੱਲਾਂ ਕਰਕੇ ਮਹਾਨ ਬਣਦਾ ਬਣਦਾ ਰਹਿ ਗਿਆ। ਉਹ ਦੋ ਤਿੰਨ ਗੱਲਾਂ ਕਿਹੜੀਆਂ ਨੇ, ਇਹ ਦੱਸਣ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਪਿਛੋਕੜ ਤੇ ਝਾਤੀ ਮਾਰਦੇ ਹਾਂ। ਇਹਨਾਂ ਫਿਲਮਾਂ ਦੀ ਖਾਸ ਗੱਲ ਇਹ ਰਹੀ ਆ ਵੀ ਇਹ ਅਸਲ ਕਹਾਣੀਆਂ ਦੇ ਇਰਦ ਗਿਰਦ ਬੁਣੀਆਂ ਜਾਂਦੀਆਂ ਨੇ, ਜਿੱਥੇ ਬੰਦਾ ਪਹਿਲਾਂ ਗਿਰਦਾ, ਫਿਰ ਉੱਠਦਾ, ਗੁੰਡਾਗਰਦੀ, ਡਰੱਗਜ਼, ਜੇਲ੍ਹ ਤੇ ਫਿਰ ਸੁਧਾਰ ਵੱਲ ਦਾ ਰਸਤਾ। ਪਹਿਲੀ ਫਿਲਮ ਮਿੰਟੂ ਗੁਰੂਸਰੀਆ ਤੇ ਆਧਾਰਿਤ ਸੀ, ਦੂਜੀ ਫਿਲਮ ਮੰਗਾ ਸਿੰਘ ਅੰਟਾਲ ਤੇ ਸੀ। Dev Kharoud ਨੇ ਹਰ ਵਾਰ ਇਹਨਾਂ ਕਿਰਦਾਰਾਂ ਵਿੱਚ ਆਪਣੀ ਇੰਟੈਂਸ ਐਕਟਿੰਗ ਨਾਲ ਜਾਨ ਪਾਈ ਆ। ਟ੍ਰੇਲਰ ਦੇ ਵਿੱਚ ਮੈਨੂੰ ਲੱਗਿਆ ਵੀ ਉਹ ਪਹਿਲਾਂ ਮੋਗਲੀ ਵਾਲਾ ਸੀਨ ਜਿਹਦੇ ਫੁੱਲ ਝੜ ਗਏ ਸੀ, ਤੇ ਦੂਜਾ ਜਿੱਥੇ ਉਹੀ ਮੋਗਲੀ ਸ਼ੋਲੇ ਵਾਲਾ ਠਾਕੁਰ ਬਣ ਕੇ ਖੜਾ,
आज लोहा गर्म है, मार दो हथौड़ा।
ਤੇ ਤੀਜਾ ਬਾਣੀ ਸੰਧੂ ਦੇ ਦੋ ਬਣਾਉਟੀ ਜਿਹੇ ਡਾਇਲੌਗ।
ਤੂੰ ਬਸ ਛੇਤੀ ਛੇਤੀ ਅਫਸਰ ਬਣ ਤੇ ਆਪਾਂ ਵਿਆਹ ਕਰਾਈਏ।
ਜੇ ਤਿੰਨੇ ਚੀਜ਼ਾਂ ਇਸ ਟ੍ਰੇਲਰ ਦੇ ਵਿੱਚ ਨਾ ਵੀ ਹੁੰਦੀਆਂ ਤਾਂ ਕੋਈ ਫਰਕ ਨਹੀਂ ਸੀ ਪੈਣਾ, ਸਗੋਂ ਟ੍ਰੇਲਰ ਦੀ ਜਿਹੜੀ ਇੰਟੈਂਸਿਟੀ ਆ ਉਹ ਹੋਰ ਜ਼ਿਆਦਾ ਬਣੀ ਰਹਿਣੀ ਸੀ। ਬਾਣੀ ਸੰਧੂ ਦਾ ਆਹ ਵਾਲਾ ਸੀਨ ਠੀਕ ਸੀਗਾ।
ਮੈਨੂੰ ਨਾ ਤੇਰੇ ਗੁੱਸੇ ਤੋਂ ਬਹੁਤ ਡਰ ਲੱਗਦਾ।
Dev Kharoud ਸਾਰੇ ਟ੍ਰੇਲਰ 'ਚ ਬਹੁਤ ਵਧੀਆ ਲੱਗਿਆ, ਸਿਰਫ ਉਹੀ ਸੀਨ ਨੂੰ ਛੱਡ ਕੇ।
6 ਮਹੀਨੇ ਬਾਅਦ ਪਿਓ ਬਣ ਗਿਆ।
ਇਹਦੀ ਨਹੀਂ ਲੋੜ ਨਹੀਂ ਸੀ, ਕਿਉਂਕਿ ਇਸ ਫਿਲਮ ਵਿੱਚ ਕਾਮੇਡੀ ਦੇਖਣ ਵਾਸਤੇ ਤਾਂ ਕਿਸੇ ਨੇ ਆਉਣਾ ਨਹੀਂ, ਜਾਣੀ ਘੱਟੋ ਘੱਟ ਟ੍ਰੇਲਰ ਦੇ ਵਿੱਚ ਲੋੜ ਨਹੀਂ ਸੀਗੀ। ਫਿਲਮ ਦੇ ਵਿੱਚ ਤੁਹਾਡੇ ਹੈਗੇ ਨੇ ਕਰੈਕਟਰ ਨੂੰ ਡਿਵੈਲਪ ਹੋਣ ਵਿੱਚ ਸਹਾਇਤਾ ਕਰ ਰਹੇ ਨੇ ਤਾਂ ਉਹ ਇੱਕ ਅਲੱਗ ਗੱਲ ਆ। ਕਬੀਰ ਦੁਹਾਨ ਸਿੰਘ ਸੋਹਣਾ ਜਚਿਆ ਏ Dev Kharoud ਦੇ ਸਾਹਮਣੇ। ਇਹਨਾਂ ਦੋਨਾਂ ਦੀ ਡਾਇਲੋਗ ਬਾਜੀ ਫਿਲਮ ਦੀ ਜਾਨ।
ਮੈਨੂੰ ਲੱਗਦਾ ਤੇਰੇ ਸਿਸਟਮ ਨੇ ਹਲੇ ਤੱਕ ਮੇਰਾ ਜੀਪੀਐਸ ਫੜਿਆ ਨਹੀਂ।
जिस दिन हमारे सिस्टम ने तेरा जीपीएस पकड़ लिया ना, उस दिन तू कुछ और पकड़ने लायक नहीं रहेगा।
ਹੁਣ ਜੇ ਤਿੰਨਾਂ ਫਿਲਮਾਂ ਦੇ ਪਲੱਸ ਪੁਆਇੰਟਸ ਦੀ ਗੱਲ ਕਰੀਏ ਤਾਂ ਜਿਹੜੀ Mr. and Mrs. 420 Again ਆ, ਉਹਦੇ ਟੀਜ਼ਰ ਨੂੰ again and again and again ਦੇਖ ਕੇ ਵੀ ਮੈਨੂੰ ਕੁਝ ਨਹੀਂ ਲੱਭਿਆ। Sarbala Ji ਦਾ ਪਲੱਸ ਪੁਆਇੰਟ ਆਪਾਂ ਉਹਦੀ ਸਟਾਰ ਕਾਸਟ ਨੂੰ ਕਹਿ ਸਕਦੇ ਹਾਂ, ਕਿਉਂਕਿ ਹੁਣੇ-ਹੁਣੇ ਮਿਲੀ ਸਫਲਤਾ ਇਸ ਫਿਲਮ ਤੱਕ ਵੀ ਕੈਰੀ ਕਰੂਗੀ। ਖਾਸ ਕਰ Sargun Mehta ਤੇ Nimrat Khaira ਦੀ ਜੋੜੀ ਫਿਲਮਾਂ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਛਾਈ ਪਈ ਹੈ। ਤੇ DakuanDaMunda 3 ਦਾ ਪਲੱਸ ਪੁਆਇੰਟ ਆ ਸਿੱਧੂ ਮੂਸੇਵਾਲੇ ਦਾ ਗਾਣਾ। ਮਤਲਬ ਟ੍ਰੇਲਰ ਦੇ ਕਮੈਂਟ ਸੈਕਸ਼ਨ ਦੇ ਵਿੱਚ ਫਿਲਮ ਬਾਰੇ ਉਨੇ ਕਮੈਂਟਸ ਨਹੀਂ ਹੈਗੇ ਜਿੰਨੇ ਸਿੱਧੂ ਮੂਸੇਵਾਲੇ ਦੇ ਗਾਣੇ ਵਾਸਤੇ ਨੇ। ਤੁਹਾਨੂੰ ਇਹਨਾਂ ਤਿੰਨਾਂ ਫਿਲਮਾਂ ਦਾ ਪਲੱਸ ਪੁਆਇੰਟ ਕੀ ਲੱਗਿਆ ਜਾਂ ਕਿਹੜੀ ਫਿਲਮ ਦੀ ਤੁਹਾਨੂੰ ਜ਼ਿਆਦਾ ਉਡੀਕ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਵੀਡੀਓ ਪਸੰਦ ਆਈ ਆ ਤਾਂ ਉਹੀ ਲਾਈਕ ਤੇ Subscribe ਵਾਲੀ ਕਹਾਣੀ ਆਪਣੀ ਫੇਰ ਕਰ ਲਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।